ਪੈਰਾਂ ਦਾ ਸੌਂ ਜਾਣਾ ਔਰ ਪੈਰਾਂ ਦੇ ਉੱਪਰ ਔਰ ਨਿਚਲੇ ਪਾਸੇ ਜਲਨ ਹੋਣਾ, ਇਸ ਦਾ ਕਾਰਨ ਹੈ ਸਭ ਤੋਂ ਪਹਿਲਾਂ ਡਾਇਬਟਿਕ ਨਿਊਰੋਪੈਥੀ, ਜਾਣੀ ਕਿ ਸ਼ੂਗਰ ਹੋ ਜਾਣਾ, ਔਰ ਦੂਸਰਾ ਕਾਰਨ ਹੈ ਵਿਟਾਮਿਨ ਬੀ ਬਾਰਾਂ ਦੀ ਡੈਫੀਸ਼ੀਐਂਸੀ ਹੋਣਾ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਧਿਆਨ ਨਾਲ ਦੇਖਿਓ, ਇੱਕ ਜੋ ਕਾਲੇ ਰੰਗ ਦੀ ਹੈ ਇਹ ਨਰਵ ਹੈ, ਇਸ ਦੇ ਉੱਪਰ ਜੋ ਰੱਸੀ ਹੈ ਇਹ ਹੈਗੀ ਆ ਬਲੱਡ ਵੈਸਲਸ। ਹੌਲੀ ਹੌਲੀ ਕੀ ਹੁੰਦਾ, ਜਦੋਂ ਗਲੂਕੋਜ਼ ਲੈਵਲ ਵੱਧਦਾ, ਇਸ ਦਾ ਲੈਵਲ ਹੈ ਜੋ ਬਲੱਡ ਵੈਸਲਸ ਦਾ ਇਹ ਘਟਦਾ ਜਾਂਦਾ, ਇਸ ਨੂੰ ਇਹ ਬ੍ਰੇਕੇਜ ਕਰਨੀਆਂ ਸ਼ੁਰੂ ਕਰ ਦਿੰਦੀਆਂ ਨੇ ਔਰ ਇੱਕ ਸਮਾਂ ਇਹੋ ਜਿਹਾ ਆਉਂਦਾ ਵੀ ਕੱਲੀ ਨਰਵ ਰਹਿ ਜਾਂਦੀ ਹੈ ਔਰ ਨਰਵ ਵੀ ਇੱਕ ਦਿਨ ਡੈਮੇਜ ਹੋ ਜਾਂਦੀ ਹੈ, ਜਿੱਥੋਂ ਆਪਣੇ ਰਿਸੈਪਟਰਸ ਨੇ ਵਾਪਸ ਸਿਗਨਲ ਲੈ ਕੇ ਜਾਣੇ ਹੁੰਦੇ ਆ ਦਿਮਾਗ ਨੂੰ, ਉਹ ਲੈ ਕੇ ਨਹੀਂ ਜਾ ਪਾਉਂਦੇ। ਸੋ ਇਸ ਨੂੰ ਠੀਕ ਕਰਨ ਲਈ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਆਪਣੇ ਪੈਰਾਂ ਦਾ ਸੁੰਨਾਪਣ ਔਰ ਜੋ ਜਲਦੇ ਮੱਚਦੇ ਨੇ ਉਹ ਵੀ ਠੀਕ ਹੋ ਜਾਣ? ਇਸ ਲਈ ਕਸਰਤ ਹੈ, ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ, ਐਦਾਂ ਦੀ ਇੱਕ ਪਾਈਪ ਆਪਣੇ ਹਰ ਘਰ 'ਚ ਹੁੰਦੀ ਹੈ, ਇਸ ਦੇ ਉੱਪਰ ਤੁਸੀਂ ਪੰਜ ਤੋਂ ਸੱਤ ਮਿੰਟ ਐਦਾਂ ਰੋਲ ਕਰਨਾ ਸਵੇਰੇ, ਦੁਪਹਿਰੇ, ਸ਼ਾਮ। ਔਰ then ਤੁਸੀਂ ਪੈਰ ਨੂੰ ਆਪਣੇ ਪੰਜੇ ਦੀਆਂ ਉਂਗਲਾਂ ਐਦਾਂ ਹੱਥਾਂ ਦੀਆਂ ਉਂਗਲਾਂ 'ਚ ਪਾ ਕੇ ਆਪਾਂ ਇਸ ਦੇ ਬਾਅਦ 'ਚ ਕਰਾਂਗੇ plantar flexion, dorsiflexion, plantar flexion, dorsiflexion। ਇਸ ਨੂੰ ਵੀ ਪੰਦਰਾਂ ਤੋਂ ਵੀਹ ਵਾਰੀ ਕਰਨਾ। Then ਜਿਹੜੀ ਸਭ ਤੋਂ ਇੰਪੋਰਟੈਂਟ ਐਕਸਰਸਾਈਜ਼ ਹੈ ਉਹ ਕੀ ਹੈ? ਆਪਾਂ ਕੱਲੀ ਕੱਲੀ ਉਂਗਲ ਜ਼ਮੀਨ ਨਾਲ ਟੱਚ ਕਰਨੀ ਹੈ, ਕੱਲੀ ਕੱਲੀ ਉਂਗਲ ਜ਼ਮੀਨ ਨਾਲ ਟੱਚ ਕਰਨੀ ਹੈ। ਐਦਾਂ ਕਰਕੇ ਕੱਲੇ ਕੱਲੇ ਪੈਰ ਨਾਲ ਵੀ ਕਰ ਸਕਦੇ ਹਾਂ। ਇਸ ਨੂੰ ਵੀ ਤੁਸੀਂ ਤਿੰਨ ਤੋਂ ਚਾਰ ਵਾਰ ਸਵੇਰੇ, ਦੁਪਹਿਰੇ, ਸ਼ਾਮ ਕਰੋ। ਸਾਰੀਆਂ ਕਸਰਤਾਂ ਰੈਗੂਲਰ ਕਰੋ, ਤੁਹਾਡੇ ਜੋ ਪੈਰ ਮੱਚਦੇ ਨੇ ਬਹੁਤ ਜਲਦੀ ਉਹ ਠੀਕ ਹੋ ਜਾਣਗੇ। ਸਤਿ ਸ਼੍ਰੀ ਅਕਾਲ ਜੀ।